ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਾਕ ਸੰਮਤੀ ਜ਼ੋਨ ਇਆਲੀ ਖੁਰਦ ਤੋਂ ਸਰਦਾਰ ਮਨਪ੍ਰੀਤ ਸਿੰਘ ਇਆਲੀ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ ਔਰ ਪ੍ਰਮਾਤਮਾ ਨੇ ਕਿਰਪਾ ਕੀਤੀ ਆ ਜੋ ਸਾਨੂੰ ਅੱਜ ਬਹੁਤ ਵੱਡਾ ਉਹ ਖੁਸ਼ੀਆਂ ਦਾ ਦਿਨ ਆ। ਸੋ ਅਸੀਂ ਸਾਰਿਆਂ ਵੋਟਰਾਂ ਦਾ, ਸਪੋਰਟਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਇਹ ਜੋ ਕਾਰਜ ਨੂੰ ਰਾਸ ਹੋਇਆ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਝ ਜੀ ਦੀਆਂ ਚੋਣਾਂ ਹੋਈਆਂ ਜੀ, ਜਿਨ੍ਹਾਂ ਦੇ ਰਿਜ਼ਲਟ ਆਏ ਔਰ ਜ਼ੋਨ ਇਆਲੀ ਖੁਰਦ ਤੋਂ ਮਨਪ੍ਰੀਤ ਸਿੰਘ ਇਆਲੀ ਦੀ ਰਹਿਨਮਾਈ ਹੇਠ ਇਆਲੀ ਜ਼ੋਨ ਤੋਂ ਰਵਿੰਦਰ ਕੌਰ ਜੀ, ਜੋ ਕਿ ਚੋਣਾਂ 'ਚ ਟਿਕਟ ਦਿੱਤੀ ਸੀ, ਉਹ ਜੇਤੂ ਕਰਾਰ ਦਿੱਤੇ ਗਏ ਜੀ।
ਇੱਧਰ।
ਉਹਨਾਂ ਦੀ ਦੇਖ ਰੇਖ ਹੇਠ ਅਸੀਂ ਬਾਕੀ ਜੋ ਵਿਕਾਸ ਦੇ ਕਾਰਜ ਨੇ ਉਹ ਕਰਾਂਗੇ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ, ਜਿਨ੍ਹਾਂ ਨੇ ਇਸ ਚੋਣਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈ ਕੇ ਸਾ ਜੇਤੂ ਕਰਾਰ ਦਿਵਾਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਰਣਜੀਤ ਸਿੰਘ ਢਿੱਲੋਂ ਜਿੰਦਾਬਾਦ, ਰਣਜੀਤ ਸਿੰਘ ਢਿੱਲੋਂ ਜਿੰਦਾਬਾਦ। ਸੁਖਬੀਰ ਤੇਰੀ ਸੋਚ ਤੇ ਪਹਿਰਾ ਦੇਣਗੇ।
ਮੈਂ ਜੀ ਲਾਡੋਵਾਲ ਬਲਾਕ ਸੰਮਤੀ ਜਿੱਤੀ ਹੈ, ਜੋ ਕਿ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਨੂੰ ਟਿਕਟ ਦੇ ਕੇ ਮਾਣ ਬਖਸ਼ਿਆ ਸੀ। ਜਿੰਨੇ ਮੇਰੇ ਸਹਿਯੋਗੀ ਸੱਜਣ ਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਬਕਾ ਐਮਐਲਏ ਰਣਜੀਤ ਸਿੰਘ ਢਿੱਲੋਂ ਨੇ, ਜਿਨ੍ਹਾਂ ਨੇ ਸਾਡੇ ਨਾਲ ਦਿਨ ਰਾਤ ਮਿਹਨਤ ਕਰਕੇ ਕੰਪੇਨਿੰਗ ਕਰਾਈ, ਸਾਨੂੰ ਹਰੇਕ ਸਮਝਾਇਆ, ਇਲੈਕਸ਼ਨ ਦੇ ਹਰੇਕ ਡਾਇਰੈਕਸ਼ਨ ਦਿੱਤੀਆਂ। ਮੈਂ ਸਾਰੀ ਟੀਮ ਦਾ, ਸਾਰੇ ਨਗਰਾਂ, ਜਿੰਨੇ ਜਿੰਨੇ ਪਿੰਡਾਂ ਦੇ ਵਿੱਚ ਮੈਨੂੰ ਵੋਟ ਪਈ ਆ, ਮੈਂ ਵਿਰੋਧੀ ਧਿਰ ਦਾ ਵੀ, ਸਾਰੀਆਂ ਜਿੰਨੀਆਂ ਮੇਰੇ ਨਾਲ ਇਲੈਕਸ਼ਨ ਲੜੇ, ਮੈਂ ਉਹਨਾਂ ਦਾ ਵੀ ਧੰਨ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਮਨਜੀਤ ਸਿੰਘ ਲਵਲੀ, ਕਾਰਜ ਸਿੰਘ ਬਾਠ ਸਾਡੇ ਇੱਥੋਂ ਬਲਾਕ ਸੰਮਤੀ ਦੇ ਮੈਂਬਰ ਜਿੱਤੇ ਨੇ। ਮੈਂ ਇਹਨਾਂ ਸਾਰੇ ਵੀਰਾਂ ਨੂੰ ਵਧਾਈ ਦਿੰਦਾ। ਇਹਨਾਂ ਦੀ ਬੜੀ ਮਿਹਨਤ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਦੇ ਥੱਲੇ ਮਿਹਨਤ ਕੀਤੀ, ਲੋਕਾਂ ਨੇ ਸਾਥ ਦਿੱਤਾ। ਸਰਕਾਰ ਦੀਆਂ ਧੱਕੇਸ਼ਾਹੀਆਂ, ਗੁੰਡਾਗਰਦੀ, ਲੁੱਟ ਖਸੁੱਟ, ਦਬਕਿਆਂ ਦੇ ਸਾਰਿਆਂ ਦੇ ਬਾਵਜੂਦ ਸਾਡੇ ਜਿਹੜੇ ਵਰਕਰ ਸੀ, ਸਾਡੇ ਸਾਥੀ ਸੀ, ਸਾਡੇ ਜਿਹੜੇ ਆਗੂ ਸਾਹਿਬਾਨ ਸੀ, ਉਹਨਾਂ ਨੇ ਹੌਸਲਾ ਨਹੀਂ ਛੱਡਿਆ, ਆਪਣੀ ਮਿਹਨਤ ਜਾਰੀ ਰੱਖੀ ਅਤੇ ਉਹਨਾਂ ਦੀ ਮਿਹਨਤ ਨੂੰ ਲੋਕਾਂ ਨੇ ਭਾਗ ਲਾਇਆ, ਲੋਕਾਂ ਨੇ ਸਾਥ ਦਿੱਤਾ। ਕਿਉਂਕਿ ਸਾਡੇ ਪੰਜਾਬ ਦੇ ਲੋਕ ਸਤੇ ਤਾਂ ਹੋਏ ਆ, ਸਰਕਾਰ ਕਰਕੇ ਥੋੜ੍ਹਾ ਮੋਟਾ ਝੇਪ ਮੰਨਦੇ ਸੀ। ਜੇ ਸਰਕਾਰ ਨਾ ਹੋਵੇ, ਫਿਰ ਇਲੈਕਸ਼ਨ ਹੋਵੇ ਜਿਹੜੀ ਹੁਣ ਸਤਾਈ 'ਚ ਹੋਣੀ ਆ, ਉਹਦੇ ਵਿੱਚ ਬਿਲਕੁਲ ਵੀ ਆਮ ਆਦਮੀ ਪਾਰਟੀ ਦੇ ਵੱਲ ਨੂੰ ਕਿਸੇ ਦਾ ਝੁਕਾਅ ਨਹੀਂ ਹੋਣਾ। ਔਰ ਜਿੰਨੀ ਵੋਟ ਅੱਜ ਇਹਨੂੰ ਆਮ ਆਦਮੀ ਨੂੰ ਪਈ ਆ ਮਾੜੀ ਮੋਟੀ, ਇਹ ਸਾਰੀ ਘੁੰਮ ਕੇ ਅਕਾਲੀ ਦਲ ਨੂੰ ਪੈਣੀ ਆ। ਸੋ ਮੈਂ ਸਮਝਦਾ ਵੀ ਇਹ ਜਿਹੜਾ ਸਾਡੀ ਸ਼ੁਰੂਆਤ ਆ, ਪਿਛਲੇ ਲੰਮੇ ਸਮੇਂ ਤੋਂ ਅਸੀਂ ਥੋੜ੍ਹਾ ਜਿਹਾ ਇਸ ਗੱਲ ਤੋਂ ਪਿੱਛੇ ਸੀ। ਸਾਡੇ ਵਰਕਰ, ਸਾਡੇ ਸਾਥੀ ਵੀ ਥੋੜ੍ਹੇ ਹੌਸਲੇ ਢਾਈ ਬੈਠੇ ਸੀ, ਪਰ ਤਰਨ ਤਾਰਨ ਤੋਂ ਬਾਅਦ ਸਾਡੇ ਹੌਸਲੇ ਬੁਲੰਦ ਹੋਏ ਨੇ ਔਰ ਉਹ ਬੁਲੰਦ ਹੌਸਲੇ ਅੱਗੇ ਵਧਣਗੇ। ਅਤੇ ਜਿਹੜਾ ਪੰਜਾਬ ਦਾ ਰੁਝਾਨ ਆ, ਪੰਜਾਬ ਵੱਲੋਂ ਸਾਰੇ ਪੰਜਾਬ 'ਚੋਂ ਜੋ ਰਿਪੋਰਟਾਂ ਆ ਰਹੀਆਂ ਨੇ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਮਾਨ ਸਨਮਾਨ ਲੋਕ ਦੇ ਰਹੇ ਨੇ, ਸਾਥ ਦੇ ਰਹੇ ਨੇ, ਭਰੋਸਾ ਕਰ ਰਹੇ ਨੇ। ਇਹ ਸੰਕੇਤ ਆ ਕਿ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਹੋਊਗਾ।
ਇਹ ਇਲੈਕਸ਼ਨ ਨੂੰ ਟੋਟਲ ਫੇਅਰ ਮੰਨਦੇ ਹੋ ਕਿ ਟੋਟਲ ਫੇਅਰ ਹੋਇਆ?
ਨਹੀਂ, ਇਹ ਇਲੈਕਸ਼ਨ ਫੇਅਰ ਨਹੀਂ ਹੈ। ਇਹ ਇਲੈਕਸ਼ਨ ਦੇ ਵਿੱਚ ਸਰਕਾਰੀ ਤੰਤਰ ਵਰਤਿਆ ਗਿਆ, ਮਸ਼ੀਨਰੀ ਵਰਤੀ ਗਈ ਔਰ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਉਧਰਲੇ ਬੰਨੇ ਝੁਕਾ ਰੱਖਿਆ। ਉਹਦੇ ਝੁਕਾਅ ਦੇ ਬਾਵਜੂਦ ਜਿਸ ਤਰ੍ਹਾਂ ਆਪਾਂ ਦੇਖਿਆ ਹੀ ਆ ਪਹਿਲਾਂ ਅਖਬਾਰਾਂ ਦੇ ਵਿੱਚ ਕਿਵੇਂ ਪੇਪਰ ਲੁੱਟੇ ਗਏ, ਕਿਸ ਤਰ੍ਹਾਂ ਗੁੰਡਾਗਰਦੀ ਹੋਈ, ਕਿਸ ਤਰ੍ਹਾਂ ਲੋਕਾਂ ਨੂੰ ਪੇਪਰ ਭਰਨ ਤੋਂ ਰੋਕਿਆ ਗਿਆ, ਕਿਸ ਤਰ੍ਹਾਂ ਐਸ ਐਸ ਪੀ ਇਹ ਕਹਿੰਦਾ ਵੀ ਕਿ ਲੋਕਾਂ ਨੂੰ ਘਰੇ ਦੱਬ ਲਓ, ਆਉਣ ਨਾ ਦਿਓ। ਇਹ ਸਾਰਾ ਕੁਛ ਸਰਕਾਰ ਵੱਲੋਂ ਕੀਤਾ ਗਿਆ। ਇੰਨੇ ਦਬਾਅ ਦੇ ਬਾਵਜੂਦ, ਇੰਨੇ ਧੱਕੇ ਦੇ ਬਾਵਜੂਦ, ਇਹਨਾਂ ਸਹਿਮ ਦੇ ਬਾਵਜੂਦ ਲੋਕਾਂ ਨੇ ਵੋਟ ਪਾਈ, ਪਰ ਬਹੁਤ ਘੱਟ। ਤੁਸੀਂ ਦੇਖਿਆ ਜੀ ਨਾ, ਬਿਆਲੀ ਪੰਤਾਲੀ ਪਰਸੈਂਟ ਵੋਟ ਸਾਰੀ ਪਈ ਆ। ਇਹਦਾ ਵੀ ਇੱਕ ਕਾਰਨ ਇਹੀ ਸੀ ਵੀ ਲੋਕ ਚਾਹੁੰਦੇ ਸੀ ਵੀ ਕਿਤੇ ਜਾਵਾਂਗੇ ਬੂਥ 'ਤੇ ਕੋਈ ਝਗੜਾ ਨਾ ਹੋ ਜਾਵੇ, ਸਰਕਾਰ ਦਬਾਅ ਪਾਊਗੀ, ਕੁਛ ਇਹ ਕਰੂਗੀ। ਬਹੁਤ ਸੂਰਮੇ ਲੋਕ ਵੋਟ ਪਾਉਣ ਨਿਕਲੇ ਨੇ ਬਾਹਰ, ਜਿਹੜੇ ਆਮ ਲੋਕ ਸੀ ਵਿਚਾਰੇ ਡਰਦੇ ਵੋਟ ਪਾਉਣ ਵੀ ਨਹੀਂ ਨਿਕਲੇ। ਇਹ ਸਰਕਾਰੀ ਤੰਤਰ ਸੀ, ਸਰਕਾਰ ਦਾ ਡਰ ਸੀ, ਭੈ ਸੀ, ਜਿਸ ਕਰਕੇ ਵੋਟ ਪੋਲ ਬਹੁਤ ਘੱਟ ਹੋਈ ਆ। ਉਹ ਘੱਟ ਵੋਟ ਦੇ ਵਿੱਚੋਂ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਮਾਨ ਸਨਮਾਨ ਦੇ ਰਹੇ ਨੇ ਲੋਕ, ਇਹ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਅਤੇ ਸਾਡੇ ਉਮੀਦਵਾਰ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ, ਵਧਾਈ ਦੇ ਪਾਤਰ ਨੇ।
ਠੀਕ ਹੈ ਜੀ।